ਪੰਜਾਬ ਦੇ ਬਾਕੀ ਜ਼ਿਲ੍ਹਿਆਂ ਦੀ ਤਰ੍ਹਾਂ ਬਠਿੰਡਾ ਵਿੱਚ ਵੀ ਸੂਬਾ ਸਰਕਾਰ ਵੱਲੋਂ ਘਰੇਲੂ ਬਿਜਲੀ ਖਪਤਕਾਰਾਂ ਦੀ 7 ਕਿਲੋਵਾਟ ਤੱਕ ਲੋਡ ਤੇ ਸਬਸਿਡੀ ਖਤਮ ਕਰਨ ਤੇ ਪੈਟਰੋਲ ਤੇ ਡੀਜ਼ਲ ਤੇ ਵੈਟ ਵਧਾਉਣ ਦੀ ਬੀਜੇਪੀ ਵਰਕਰਾਂ ਵੱਲੋਂ ਨਿਖੇਧੀ ਕੀਤੀ ਗਈ। ਵੱਖ-ਵੱਖ ਆਗੂਆਂ ਨੇ ਕਿਹਾ ਕਿ ਪੰਜਾਬ ਸਰਕਾਰ ਦੇ ਇਸ ਫੈਸਲੇ ਤੋਂ ਬਾਅਦ ਸੂਬੇ ਦੇ ਲੋਕਾਂ ਵਿੱਚ ਭਾਰੀ ਗੁੱਸਾ ਦੇਖਣ ਨੂੰ ਮਿਲ ਰਿਹਾ ਹੈ। ਲੋਕਾਂ ਦਾ ਕਹਿਣਾ ਹੈ ਕਿ ਬਿਜਲੀ ਦਰਾਂ ਅਤੇ ਤੇਲ ਦੀਆਂ ਕੀਮਤਾਂ ਵਿੱਚ ਵਾਧੇ ਦਾ ਮੱਧ ਵਰਗ ਤੇ ਭਾਰੀ ਅਸਰ ਪਵੇਗਾ। ਲੋਕਾਂ ਦਾ ਕਹਿਣਾ ਹੈ ਕਿ ਇਹ ਸਰਕਾਰ ਪੰਜਾਬ ਵਿੱਚ ਮਹਿੰਗਾਈ ਘਟਾਉਣ ਦੇ ਦਾਅਵੇ ਨਾਲ ਆਈ ਸੀ ਤੇ ਹੁਣ ਮਹਿੰਗਾਈ ਘੱਟ ਕਰਨ ਦੀ ਥਾਂ ਤੇ ਮਹਿੰਗਾਈ ਵਧਾ ਦਿੱਤੀ ਗਈ ਹੈ।
ਆਮ ਆਦਮੀ ਪਾਰਟੀ ਨੇ ਜੋ ਲੋਕਾਂ ਨੂੰ ਲੁੱਟਣ ਲਈ ਇੱਕ ਜਰੀਆ ਬਣਾਇਆ ਹੋਇਆ ਤੇ ਬਿਜਲੀ ਦੇ ਭਾਅ ਵਧਾਏ ਨੇ ਤੇ ਦੂਜੇ ਪਾਸੇ ਪੈਟਰੋਲ ਡੀਜ਼ਲ ਤੇ ਵੈਟ ਵਧਾ ਦਿੱਤਾ, ਇਹ ਸ਼ਰੇਆਮ ਪੰਜਾਬ ਦੇ ਲੋਕਾਂ ਨਾਲ ਧੱਕਾ ਕੀਤਾ ਜਾ ਰਿਹਾ।
ਆਮ ਆਦਮੀ ਪਾਰਟੀ ਸਰਕਾਰ, ਆਮ ਆਦਮੀ ਦਾ ਅਸੀਂ ਸੋਚਦੇ ਹਾਂ, ਮਾਸਟਰ ਦਾ ਮੈਂ ਮੁੰਡਾ ਔਰ ਛੋਟੇ ਘਰਾਂ ਵਾਸਤੇ ਸੋਚਦਾ, ਔਰ ਇਹ ਤੇ ਇਹਨਾਂ ਨੇ ਜਮ੍ਹਾਂ ਹੀ ਕਰਤਾ। ਅੱਗੇ ਕਦੇ ਰੇਟ ਵੱਧਦਾ ਸੀ, 2 ਪੈਸੇ 3 ਪੈਸੇ ਵੱਧਦੇ ਸੀ, ਸਿੱਧੇ 2.5 ਰੁਪਏ ਬਿਜਲੀ ਦੇ ਯੂਨਿਟ ਚੱਕਤੇ।
ਹਰ ਬੰਦਾ ਹੁਣ ਇੱਕ ਏਸੀ ਹੈ ਜਿਹੜਾ ਹਰ ਬੰਦੇ ਦੇ ਘਰੇ 90% ਲੋਕਾਂ ਦੇ ਘਰਾਂ ਦੇ ਵਿੱਚ ਏਸੀ ਲੱਗੇ ਹੋਏ ਹੈ ਔਰ ਏਸੀ ਜਿਹੜੇ ਹੈਗੇ ਆ ਇੱਕ ਹੁਣ ਲਗਜ਼ਰੀ ਆਈਟਮ ਨਹੀਂ ਰਹੀ, ਜਿਹਦੇ ਨਾਲ ਕੀ ਹੈ ਵੀ ਜਿੱਦਾਂ 600 ਯੂਨਿਟ ਇਹ ਕਹਿੰਦੇ ਆ ਫ੍ਰੀ ਹੈ, ਉਹ ਕਿਹੜਾ ਘਰ ਐਸਾ ਹੈ ਵੀ ਜਿਹਦੇ ਘਰ ਦੇ ਵਿੱਚ 600 ਯੂਨਿਟ ਫੁਕਦਾ ਹੈ? ਹਰ ਬੰਦੇ ਦੇ ਘੱਟੋ ਘੱਟ ਜਿਹਦੇ ਏਸੀ ਲੱਗਿਆ 700 800 ਯੂਨਿਟ ਫੁਕਦਾ ਔਰ 3 ਰੁਪਏ ਘੱਟੋ ਘੱਟ 3 ਰੁਪਏ ਇਹਨਾਂ ਨੇ ਜਿਹੜਾ ਬਿਜਲੀ ਦਾ ਬਿੱਲ ਵਧਾਇਆ, ਇਹ ਸਰੇਆਮ ਲੋਕਾਂ ਨਾਲ ਧੱਕਾ ਹੈ ਜੀ।
ਜੋ ਇਹਨਾਂ ਨੇ ਕੱਲ ਆਪਦੇ ਪੈਟਰੋਲ ਤੇ ਡੀਜ਼ਲ ਦੇ ਰੇਟ ਜਿਸ ਤਰ੍ਹਾਂ ਵਧਾਏ ਹੈ ਔਰ ਆਪਣੇ ਡੀਜ਼ਲ ਤੇ ਬੱਸਾਂ ਦੇ ਕਿਰਾਏ ਵਧਾਏ ਹੈ ਔਰ ਇਸ ਤਰ੍ਹਾਂ ਜੇ ਔਰ ਇੱਕ ਬਿਜਲੀ ਜਿਹੜੀ 2.5 ਰੁਪਏ ਯੂਨਿਟ ਵਧਾ ਦਿੱਤੀ ਗਈ ਹੈ, ਔਰ ਇਸ ਤੋਂ ਵੱਡਾ ਘਨਘੋਰ ਹਨੇਰਾ ਕਿਵੇਂ ਛਾ ਸਕਦਾ ਪੰਜਾਬ ਦੇ ਵਿੱਚ? ਇਹਨਾਂ ਨੇ ਇਸ ਤਰ੍ਹਾਂ ਦੇ ਹਾਲਾਤ ਅੱਜ ਵਿੱਤੀ ਹਾਲਾਤ ਬਣਾਤੇ ਪੰਜਾਬ ਦੇ ਔਰ ਇੱਕ ਪਾਸੇ ਆਪਦੇ ਵਿਧਾਇਕਾਂ ਦੀ ਤਨਖਾਹ ਵਧਾ ਰਹੇ ਨੇ। ਬੜੀ ਸ਼ਰਮਨਾਕ ਗੱਲ ਹੈ। ਆਮ ਜਨਤਾ ਨੂੰ ਇਹਨਾਂ ਨੇ ਚੱਕੀ ਦੇ ਵਿੱਚ ਪਿਸਣ ਲਈ ਮਜਬੂਰ ਕਰਤਾ।